ਸੰਗਤ ਦਾ ਮੈਂ ਕਮੇਟੀ ਵੱਲੋਂ ਇੱਥੇ ਪੁੱਜਣ ਤੇ ਤਨ ਮਨ ਦੇ ਨਾਲ ਗੁਰਬਾਣੀ ਸੁਣਨ ਤੇ ਦਸ ਤਰੀਕ ਨੂੰ ਜਿਹੜੀ ਸ਼ੋਭਾ ਯਾਤਰਾ, ਬਹੁਤ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਅਸੀਂ ਮੰਦਰ ਤੋਂ ਆਰੰਭ ਕਰਕੇ ਪੂਰੇ ਸ਼ਹਿਰ 'ਚ ਘੁੰਮਦਿਆਂ ਹੋਇਆਂ ਵਾਪਸ ਮੰਦਰ 'ਚ ਆਏ, ਜਿਸ ਸ਼ੋਭਾ ਯਾਤਰਾ ਦੇ ਵਿੱਚ ਬਹੁਤ ਹੀ ਮਸ਼ਹੂਰ ਕਲਾਕਾਰ ਜਿਹਦਾ ਨਾਮ ਪੂਰੀ ਦੁਨੀਆ ਦੇ ਵਿੱਚ ਆ, ਕਲੇਰ ਕੰਠ ਜੀ, ਜਿਨ੍ਹਾਂ ਨੇ ਮਹਾਰਾਜ ਦਾ ਗੁਣਗਾਨ ਗੁਣਗਾਨ ਕੀਤਾ। ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ, ਨਾਲ ਚੱਲਣ ਦਾ, ਬੈਠ ਕੇ ਸੁਣਨ ਦਾ, ਤੇ ਬਹੁਤ ਵੱਡੀ ਕਿਰਪਾ ਜਿਹੜੀ ਸੰਗਤ ਪਹਿਲਾਂ ਵੀ ਕਰਦੀ ਹੈ ਮੰਦਰ ਦੀ ਮਾਲੀ ਵੱਲੋਂ। ਮੈਂ ਸਾਰੀ ਸੰਗਤ ਦਾ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ। ਅਸੀਂ ਲਗਾਤਾਰ ਪਹਿਲਾਂ ਤੋਂ ਕਮੇਟੀ ਵੱਲੋਂ ਕੁਝ ਗਲਤ ਪਲਾਨ ਕਰਦੇ ਆ ਰਹੇ ਸੀ, ਜਿਸ ਨੂੰ ਸੁਧਾਰ ਹੋਇਆ। ਜਿਸ ਦਿਨ ਸਾਰੇ ਪਿੰਡ, ਸਾਰੇ ਸ਼ਹਿਰ ਤੇ ਪੂਰੀ ਦੁਨੀਆ ਜਯੰਤੀ ਮਨਾਉਂਦੀ ਆ, ਅਸੀਂ ਵੀ ਉਸੇ ਤਰ੍ਹਾਂ ਮਨਾ ਦਿੰਦੇ ਸੀ। ਅਸੀਂ ਕੋਸ਼ਿਸ਼ ਕਰੀ ਦੀ ਕਿ ਹਰ ਸਾਲ ਪਿੰਡਾਂ ਤੋਂ ਲੋਕ ਆਉਣ। ਸਾਡੀ ਕਮੇਟੀ ਦੇ ਮੈਂਬਰਾਂ ਨੇ, ਲਾਲੀ ਜੀ ਨੇ, ਮਿੰਟਾ ਜੀ ਨੇ, ਖੁਸ਼ਵੰਤ ਜੀ ਨੇ, ਰਮੇਸ਼ ਜੀ ਨੇ ਬਹੁਤ ਮਿਹਨਤ ਕੀਤੀ। ਸਾਰੀ ਕਮੇਟੀ ਨੇ ਪਿੰਡਾਂ ਤੱਕ ਪਹੁੰਚ ਕੀਤੀ। ਮੈਨੂੰ ਨਜ਼ਰ ਆਉਂਦਾ ਵੀ ਮੇਰੇ ਭਰਾ ਬੈਠੇ ਆ, ਪਵਨ ਜੀ ਬੈਠੇ ਆ। ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਡੇ ਪ੍ਰੋਗਰਾਮ ਪੁੱਜੋ। ਅਸੀਂ ਸ਼ੋਭਾ ਯਾਤਰਾ ਵੀ ਦੋ ਦਿਨ ਪਹਿਲਾਂ ਕਰਤੀ, ਸੰਗਤ ਆ ਵੀ ਬਹੁਤ ਗਈ ਆ। ਇਸ ਗੱਲ ਤੋਂ ਮਨ ਖੁਸ਼ ਵੀ ਹੁੰਦਾ ਆ। ਮੈਂ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦਾ। ਅਸੀਂ ਅੱਜ ਇੰਨੇ ਖੁਸ਼ ਹਾਂ ਜਿਹੜਾ ਸਾਨੂੰ ਸਹਿਯੋਗ ਮਿਲਿਆ। ਸਾਡੇ ਲੋਕਾਂ ਨੇ, ਸਾਡੇ ਪਰਿਵਾਰਾਂ ਨੇ, ਸਾਡੀ ਸੰਗਤ ਨੇ ਇੱਕ ਇਤਿਹਾਸ ਬਣਾਤਾ, ਜਿਹੜਾ ਇਤਿਹਾਸ ਪੰਨਿਆਂ ਤੇ ਲਿਖਿਆ ਜਾਣਾ। ਮੈਂ ਸੰਗਤ ਨੂੰ ਕਹਾਂ ਆਰਾਮ ਨਾਲ ਥੋੜੀ ਗੱਲ ਹੋਰ ਧਿਆਨ ਨਾਲ ਸੁਣੋ। ਸਾਡੇ ਚ ਅੱਜ ਦੁਨੀਆ ਦੇ ਬਹੁਤ ਵੱਡੇ ਪ੍ਰਚਾਰਕ ਸੰਤ ਬਾਬਾ ਦਲਜੀਤ ਸਿੰਘ ਜੀ ਸ਼ਿਕਾਗੋ ਵਾਲੇ, ਜਿਨ੍ਹਾਂ ਨੇ ਬਹੁਤ ਸਮਾਂ ਪਹਿਲਾਂ ਇਸ ਪਰਿਵਾਰ ਦੇ ਆ ਕੇ ਬਲਾਚੌਰ ਦੇ ਵਿੱਚ ਇੱਕ ਖਾਲਸਾ ਫਾਰਮ ਨਾਂ ਦਾ ਫਾਰਮ ਬਣਾਇਆ ਸੀ, ਜਿਹਦੇ ਸਾਡੇ ਪਰਿਵਾਰ ਵੀ ਕਾਫੀ ਜਾਂਦੇ ਆ। ਮੈਂ ਦੋ ਸੌ ਤਿੰਨ ਚ ਮੇਰੇ ਮਿਸਿਸ MC ਸੀਗੇ, ਮੈਂ ਪਹਿਲੀ ਵਾਰ ਮਿਲਿਆ ਬਾਬਾ ਜੀ ਨੂੰ। ਬਾਬਾ ਜੀ ਜਥੇਦਾਰ ਗੁਰਚਰਨ ਸਿੰਘ ਟਾਹਲਾ ਨੂੰ ਲੈ ਕੇ ਬਲਾਚੌਰ ਆਏ ਸੀ। ਮੈਂ ਇਹਨਾਂ ਦਾ ਲੈਕਚਰ ਸਕੂਲ ਦੇ ਹਾਲ ਦੇ ਵਿੱਚ ਸੁਣਿਆ ਸੀ। ਬਾਬਾ ਜੀ ਨੂੰ ਚੇਤੇ ਆ ਗਿਆ ਹੋਣਾ। ਸ਼ਿਕਾਗੋ ਦੇ ਵਿੱਚ ਬਹੁਤ ਵੱਡਾ ਟੈਂਪਲ ਹੈ ਗੁਰੂ ਮਹਾਰਾਜ ਦਾ, ਜਿਹੜੀ ਉੱਥੇ ਵੀ ਬਹੁਤ ਵੱਡੀ ਪੁਲਿਸ ਆ, ਪੁਲਿਸ ਪ੍ਰਸ਼ਾਸਨ ਆ, ਜਿਨ੍ਹਾਂ ਦੀ ਅਗਵਾਈ ਬਹੁਤ ਵੱਡਾ ਮਾਣ ਸਾਡੇ ਬਲਾਚੌਰ ਨੂੰ ਵੀ ਮਿਲਿਆ, ਸਾਡੇ ਦੇਸ਼ ਨੂੰ ਵੀ ਮਿਲਿਆ, ਸਾਡੇ ਲੋਕਾਂ ਨੂੰ ਮਿਲਿਆ। ਅੱਜ ਮੈਂ ਤਾਂ ਇੰਨਾ ਖੁਸ਼ ਹਾਂ ਵੀ ਜਿੱਥੇ ਬਾਬਾ ਦੀਪ ਸਿੰਘ ਸ਼ਿਕਾਗੋ ਵਾਲੇ ਆਏ ਆ, ਸਾਡੇ ਨਿਮਾਣਿਆਂ ਦੇ ਕੋਲ ਉਹਨਾਂ ਦੀ ਧਰਮ ਪਤਨੀ ਸਿਮਰਨ ਸਹਿਜਪਾਲ, ਜਿਹੜੇ ਭਾਰਤ ਦੇ ਮਸ਼ਹੂਰ ਕਲਾਕਾਰ ਆ, ਐਕਟਰਸ ਵੀ ਹੈ, ਸਾਡੇ ਸੈਲੀਬ੍ਰਿਟੀ ਆ, ਉਹ ਵੀ ਬੈਠੇ। ਬਾਬਾ ਜੀ, ਇਹ ਜਿਹੜਾ ਮੰਦਰ ਆ ਤੁਸੀਂ ਦੇਖ ਰਹੇ ਆ ਰਵਿਦਾਸ ਮਹਾਰਾਜ ਦਾ, ਇਹ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਅਸੀਂ ਪਹਿਲਾਂ MC ਬਣੇ ਆ, ਕਮੇਟੀ ਵੀ ਨਵੀਂ ਚੁਣੀ ਗਈ ਆ, ਉਦੋਂ ਤੋਂ ਬੜੀ ਹਿੰਮਤ ਕੀਤੀ ਸਾਡੇ ਸਮਾਜ ਨੇ। ਦੋ ਤੋਂ ਲੈ ਕੇ ਹੁਣ ਤੱਕ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ, ਸੰਗਤ ਦੇ ਸਹਿਯੋਗ ਨਾਲ, ਉਹ ਜਦ ਤੱਕ ਦਾਨੀ ਸਹਿਯੋਗ ਨਾ ਕਰਨ ਕਦੇ ਵੀ ਕੋਈ ਚੀਜ਼ ਮੁਕੰਮਲ ਨਹੀਂ ਹੁੰਦੀ। ਇਸ ਮੰਦਰ ਨੂੰ ਸਾਰਿਆਂ ਨੇ ਸਹਿਯੋਗ ਦੇ ਕੇ ਬਣਾਇਆ। ਮੇਰੇ ਭਾਈ ਸਾਹਿਬ ਪਿੱਛੇ ਬੈਠੇ ਆ, ਅਸ਼ੋਕ ਜੀ ਯੂਪੀ ਵਾਲੇ। ਇਹ ਪਰਿਵਾਰ ਬਹੁਤ ਪਰਿਵਾਰ ਜਿਹੜੇ ਪਰਿਵਾਰ ਸਾਡੇ ਬੈਠੇ ਆ ਜੀ, ਬਹੁਤ ਮਦਦ ਕਰਦੇ ਆ। ਪਰਮਾਤਮਾ ਨੇ ਦਿੱਤਾ ਵੀ ਉਹਨੂੰ ਬਹੁਤ ਕੁਛ ਆ। ਅੱਜ ਤੁਸੀਂ ਆਏ ਆ, ਸਾਡੀ ਉਮਰ ਵੀ ਲੰਬੀ ਹੋਈ ਬਾਬਾ ਜੀ, ਸਾਨੂੰ ਇਹ ਵੀ ਮਹਿਸੂਸ ਹੋ ਗਿਆ ਵੀ ਸਾਨੂੰ ਕਮੀ ਕੋਈ ਨਹੀਂ ਰਹਿਣੀ ਹੈ। ਮਹਾਰਾਜ ਦਾ ਦਰਬਾਰ ਅਸੀਂ ਬਣਾ ਰਹੇ ਹਾਂ, ਜਿਹਦੀ ਉਚਾਈ ਕਮੇਟੀ ਦੇ ਔਰ ਲੋਕਾਂ ਦੇ ਸਦਕਾ ਚੁਰਾਸੀ ਫੁੱਟ ਚੱਲ ਗਈ। ਤਿੰਨ ਸਾਲ ਤੋਂ ਲਗਾਤਾਰ ਕੰਮ ਚੱਲ ਰਿਹਾ। ਅਸੀਂ ਚਾਹੁੰਦੇ ਹਾਂ ਕਿ ਉਸ ਰਹਿਬਰ ਦਾ, ਜਿਹਨੇ ਦਲਿਤਾਂ ਲਈ, ਪਿਛੜਿਆਂ ਲਈ, ਗਰੀਬਾਂ ਤੇ ਮਜ਼ਲੂਮਾਂ ਲਈ ਆਪਣੀ ਜ਼ਿੰਦਗੀ ਲਾਤੀ, ਤੇ ਬਰਾਬਰਤਾ ਚ ਲੈ ਕੇ ਆਉਣਾ ਮੈਂ ਸਾਰਿਆਂ ਨੂੰ, ਤੇ ਕੋਈ ਵੀ ਛੋਟਾ ਨਾ ਰਹੇ, ਕੋਈ ਬੜਾ ਨਾ ਰਹੇ, ਸਾਰੇ ਬਰਾਬਰ ਹੋਣੇ ਚਾਹੀਦੇ ਆ। ਅਸੀਂ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਤਾਂ ਨਹੀਂ ਕਰ ਸਕਦੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਾਬਾ ਜੀ ਤੁਹਾਡੇ ਸਦਕਾ ਅਸੀਂ ਇਹ ਬਣਾ ਰਹੇ ਹਾਂ। ਤਿੰਨ ਸਾਲ ਤੋਂ ਲਗਾਤਾਰ ਕੰਮ ਚੱਲ ਰਿਹਾ ਆ, ਜਿੰਨਾ ਸੰਗਤ ਕੋਲ ਸਹਿਯੋਗ ਦਾ ਸਾਨੂੰ ਦੇ ਰਹੇ ਆ। ਅਸੀਂ ਚਾਹੁੰਦੇ ਕਿ ਇਸ ਸਾਲ ਦੇ ਵਿੱਚ ਇੱਕ ਮਹਾਰਾਜ ਦੀ ਵਿਸ਼ਾਲ ਮੂਰਤੀ ਜਿਹੜੀ ਆ ਉਹ ਸਥਾਪਿਤ ਕੀਤੀ ਜਾਵੇ ਤੇ ਇਹਨਾਂ ਦੀ ਵੀ ਸੁੰਦਰਤਾ ਆ, ਜਿੱਥੇ ਮੂਰਤੀ ਆਪਾਂ ਸਜਾਣੀ ਆ ਉਹ ਵੀ ਅਜਿਹੀ ਬਣੇ ਕਿ ਲੋਕ ਕਹਿਣ ਵੀ ਹਾਂ ਵੀ ਕੁਛ ਅਸੀਂ ਦੇਖ ਕੇ ਆਏ ਆ, ਮਹਾਰਾਜ ਦੀ ਮੂਰਤੀ ਵੀ ਸੋਹਣੀ ਲੱਗੇ ਤੇ ਮੰਦਿਰ ਵੀ ਸੋਹਣਾ ਲੱਗੇ, ਤੇ ਲੋਕ ਇਹ ਵੀ ਸ਼ਾਬਾਸ਼ ਦੇਣ ਕਿ ਜਿਨ੍ਹਾਂ ਨੇ ਇੱਕ ਸਹਿਯੋਗ ਪਾਇਆ ਉਹ ਲੋਕ ਵੀ ਰੱਬ ਵਰਗੇ ਹੋਣਗੇ। ਮੈਂ ਬਾਬਾ ਜੀ ਤੁਹਾਡੇ ਇੱਥੇ ਆਉਣ ਤੇ ਸੱਚ ਗੱਲ ਆ ਕਿ ਤੁਸੀਂ ਆਏ ਆ, ਸਾਤੋਂ ਤਾਂ ਕਮੀ ਕੋਈ ਰਹਿ ਸਕਦੀ ਆ, ਕੋਈ ਹੋ ਸਕਦਾ ਅਸੀਂ ਨਾ ਜਾ ਸਕੀਏ, ਸਿਮਰਨ ਜੀ ਬੈਠੇ ਆ, ਨਾ ਤਾਂ ਅਸੀਂ ਤਾਂ ਬਹੁਤ ਸੁਣੀਦਾ ਹੈ, ਬਹੁਤ ਨਾਂ ਸੁਣਿਆ, ਵੱਡੇ ਵੱਡੇ ਇਹਨਾਂ ਨੇ ਫੰਕਸ਼ਨ ਕੀਤੇ ਆ। ਮਾਫੀ ਚਾਹੁੰਦੇ ਕਮੇਟੀ ਵੱਲੋਂ ਕਦੇ ਅਸੀਂ ਪਹੁੰਚ ਨਹੀਂ ਮੈਡਮ ਕੀਤੀ, ਪਰ ਤੁਹਾਨੂੰ ਅਸੀਂ ਕਹਿ ਦਈਏ ਅੱਜ ਕਮੇਟੀ ਦੀ ਆਸ ਤੁਹਾਡੇ ਤੇ ਆ ਕਿ ਜਿਹੜੀਆਂ ਕਮੀਆਂ ਸਾਡੀਆਂ ਰਹਿ ਗਈਆਂ ਜੋ ਇੱਥੇ ਕਮੀਆਂ ਤੁਹਾਨੂੰ ਨਜ਼ਰ ਆ ਰਹੀਆਂ ਆ, ਹੁਣ ਮੈਂ ਇੱਕੋ ਬੇਨਤੀ ਕਰੂੰ ਕਮੇਟੀ ਵਾਸਤੇ, ਬਾਬਾ ਜੀ ਇਹ ਤੁਸੀਂ ਪੂਰੀਆਂ ਕਰਨੀਆਂ ਆ। ਮੈਂ ਦਿਲੋਂ ਤੁਹਾਡਾ ਧਿਆਨ ਤੇ ਕਮੇਟੀ ਵੱਲੋਂ ਧੰਨਵਾਦ ਵੀ ਕਰਦਾ, ਇਹ ਆਸ ਵੀ ਰੱਖਦਾ ਆ ਕਿ ਤੁਹਾਡਾ ਜਿਹੜਾ ਹੱਥ ਆ ਸਾਡੀ ਕਮੇਟੀ ਤੇ ਰਹੇਗਾ। ਮੈਂ ਮਾਣ ਮਹਿਸੂਸ ਕਰਦਾ ਆ। ਸਾਰੀ ਸੰਗਤ ਨੂੰ ਦੱਸ ਦਵਾਂ ਵੀ ਇਹਨਾਂ ਦਾ ਆਉਣਾ, ਜਿਹਨਾਂ ਨੂੰ ਪੂਰੀ ਦੁਨੀਆ ਉਡੀਕਦੀ ਆ, ਪੂਰੇ ਦੇਸ਼ ਉਡੀਕਦੇ ਆ ਵੀ ਸ਼ਿਕਾਗੋ ਵਾਲੇ ਬਾਬੇ ਕਦੋਂ ਆਣਗੇ, ਸਾਡੇ ਕੋਲ ਆਪ ਚੱਲ ਕੇ ਆ ਗਏ ਆ। ਇੱਕ ਵਾਰੀ ਫਿਰ ਕਮੇਟੀ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰੂਦੇਵ, ਧੰਨ ਗੁਰੂਦੇਵ। ਬੋਲੇ ਸੋ ਨਿਰਭੈ ਗੁਰਦਾਸ ਮਹਾਰਾਜ ਕੀ ਜੈ। ਹੁਣ ਬੇਨਤੀ ਕਰਦਾ ਬਾਬਾ ਜੀ ਨੂੰ।